ਸਾਬਕਾ ਡਿਪਟੀ ਸਪੀਕਰ ਪ੍ਰੋਫੈਸਰ ਦਰਬਾਰੀ ਲਾਲ ਦੇ ਨਿਵਾਸ ਗ੍ਰੀਨ ਐਵਨਿਊ ਵਿਖੇ ਜਲਿਆਂਵਾਲਾ ਬਾਗ ਦੇ ਸ਼ਹੀਦਾਂ ਦੇ ਪਰਿਵਾਰਕ ਮੈਂਬਰਾਂ ਦਾ ਸਨਮਾਨ ਕੀਤਾ ਗਿਆ ਅਤੇ ਸ਼ਹੀਦਾਂ ਨੂੰ ਸਮਰਪਿਤ ਪ੍ਰੋਫੈਸਰ ਦਰਬਾਰੀ ਲਾਲ ਵੱਲੋਂ ਲਿਖੀ ਕਿਤਾਬ ਦਾਸਤਾਨ ਏ ਜਲਿਆਂਵਾਲਾ ਬਾਗ ਵੀ ਰਿਲੀਜ਼ ਕੀਤੀ ਗਈ। ਇਸ ਮੌਕੇ ਸ਼ਹੀਦ ਦੇ ਪਰਿਵਾਰਕ ਮੈਂਬਰ ਜਗਦੀਸ਼ ਕੁਮਾਰ, ਕਰਨਜੀਤ ਸਿੰਘ, ਰਜਿੰਦਰ ਸ਼ਰਮਾ, ਕਮਲ ਪੋਡਰ, ਸੁਨੀਲ ਕੁਮਾਰ, ਵਿਮਲ ਕਪੂਰ, ਪ੍ਰਧਾਨ ਰਣਜੀਤ ਭਾਰਦਵਾਜ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ।
ਭਾਵੇਂ ਮਹਾਤਮਾ ਗਾਂਧੀ ਜੀ ਜ਼ੋਰ ਨਾਲ ਲੱਗੇ ਸਨ, ਪਰ ਇਹ ਜਿਹੜੀ ਜਲਿਆਂ ਵਾਲੇ ਬਾਗ ਦੀ ਘਟਨਾ ਸੀ, ਇਹ ਆਜ਼ਾਦੀ ਨੂੰ ਬਹੁਤ ਨੇੜੇ ਲੈ ਆਈ। 1919 ਤੋਂ ਬਾਅਦ ਤੁਸੀਂ ਦੇਖੋ, 47 'ਚ ਆ ਕੇ ਮੁਲਕ ਆਜ਼ਾਦ ਹੋ ਗਿਆ। ਤੋ ਅੱਜ ਥੋੜ੍ਹੇ ਜਿਹੇ ਪਰਿਵਾਰਾਂ ਦੇ ਲੋਕ ਆਏ ਹਨ। ਅਗਲੀ ਵਾਰੀ ਅਸੀਂ ਜ਼ਿਆਦਾ ਕੋਸ਼ਿਸ਼ ਕਰਾਂਗੇ, ਸਾਰੇ ਸ਼ਹਿਰ ਜਿਹੜੇ ਜਿਹੜੇ ਇਹ ਸ਼ਹੀਦ ਹੋਏ ਸਨ, ਉਹਨਾਂ ਦੇ ਪਰਿਵਾਰ, ਸਾਰੇ ਬੱਚਿਆਂ ਨੂੰ ਵੀ ਨਾਲ ਬੁਲਾਵਾਂਗੇ, ਤਾਂ ਕਿ ਉਹਨਾਂ ਨੂੰ ਇੱਕ ਆਨਰ ਮਹਿਸੂਸ ਹੋਵੇ ਕਿ ਸਾਰੇ ਸ਼ਹਿਰ ਵਾਲੇ ਉਹਨਾਂ ਦੇ ਅੱਜ ਵੀ ਨਾਲ ਨੇ ਔਰ ਜਿਹੜੀਆਂ ਸਮੱਸਿਆ ਇਹਨਾਂ ਦੇ ਦਰਪੇਸ਼ ਨੇ, ਅਸੀਂ ਸਰਕਾਰ ਕੋਲੋਂ ਉਹਨਾਂ ਨੂੰ ਪੂਰਾ ਕਰਾਵਾਂਗੇ।
मैं शहीद लक्ष्मी चंद जी का पोता हूँ। मेरे दादाजी लक्ष्मी चंद जी जलियांवाला बाग में शहीद हुए थे। बाकी आज कपूर साहब ने जो इतना सम्मान दिया हम लोग को, बड़ी खुशी हो रही है। बड़े बड़े भागी हैं हम जो यहाँ पे आए हैं।
ਮੇਰੇ ਦਾਦਾ ਜੀ ਸਰਦਾਰ ਗੋਪਾਲ ਸਿੰਘ 1919 ਦੇ ਵਿੱਚ ਜਲਿਆਂ ਵਾਲੇ ਬਾਗ ਦੇ ਵਿੱਚ ਰਾਇਲ ਐਕਟ ਦੇ ਖਿਲਾਫ ਰੋਸ ਧਰਨੇ ਤੇ ਬੈਠਿਆਂ ਸ਼ਹੀਦ ਜਨਰਲ ਡਾਇਰ ਦੀਆਂ ਗੋਲੀਆਂ ਖਾਣ ਦੇ ਨਾਲ ਸ਼ਹੀਦ ਹੋਏ ਸਨ। ਅੱਜ ਸਾਨੂੰ ਇਸੇ ਸੰਬੰਧ ਵਿੱਚ ਪ੍ਰੋਫੈਸਰ ਸਾਹਿਬ ਨੇ ਆਪਣੇ ਰੈਜ਼ੀਡੈਂਸ ਤੇ ਬੁਲਾ ਕੇ ਸਾਡਾ ਮਾਣ ਸਤਿਕਾਰ ਕੀਤਾ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ।
ਮੇਰੇ ਦਾਦਾ ਜੀ ਤਾਰਾ ਚੰਦ ਕਪੂਰ ਜਲਿਆਂ ਵਾਲੇ ਬਾਗ ਦੇ ਵਿੱਚ ਬਰੂਟਲ ਜਨਰਲ ਡਾਇਰ ਨੇ ਗੋਲੀਆਂ ਚਲਾ ਕੇ ਉਹਨਾਂ ਨੂੰ ਮਾਰ ਦਿੱਤਾ ਗਿਆ। ਤੇ ਸਾਡਾ ਪਰਿਵਾਰ ਹੈ, ਸੁਨੀਲ ਕਪੂਰ ਹੋਣੀ ਸਾਡੇ ਨਾਲ ਹੈ। ਅਸੀਂ ਉੱਥੇ ਜਾਂਦੇ ਹਾਂ ਹਰ ਸਾਲ, ਸਾਰੀਆਂ ਮੀਟਿੰਗਾਂ ਮੂਟਿੰਗਾਂ, ਸਾਨੂੰ ਇੱਥੇ ਸਨਮਾਨਿਤ ਵੀ ਕੀਤਾ ਸੀ ਕੈਪਟਨ ਅਮਰਿੰਦਰ ਸਿੰਘ ਨੇ।
ਜੀ, ਅੱਜ ਪ੍ਰੋਫੈਸਰ ਦਰਬਾਰੀ ਲਾਲ ਜੀ ਵੱਲੋਂ ਜਿਨ੍ਹਾਂ ਲੋਕਾਂ ਨੇ 1919 ਦੇ ਵਿੱਚ ਜਲਿਆਂ ਵਾਲੇ ਬਾਗ ਦੇ ਵਿੱਚ ਦੇਸ਼ ਦੇ ਲਈ ਸ਼ਹਾਦਤ ਦਿੱਤੀ ਸੀ ਰੋਲਟ ਐਕਟ ਦੇ ਖਿਲਾਫ, ਉਹਨਾਂ ਪਰਿਵਾਰਾਂ ਨੂੰ ਯਾਦ ਕਰਕੇ ਉਹਨਾਂ ਦੇ ਪਰਿਵਾਰਾਂ ਦੇ ਜੋ ਤੀਸਰੀ ਪੀੜ੍ਹੀ ਦੇ ਮੈਂਬਰ ਨੇ, ਉਹਨਾਂ ਨੂੰ ਬੁਲਾ ਕੇ ਸਨਮਾਨਿਤ ਕੀਤਾ ਗਿਆ। ਮੈਂ ਸਮਝਦਾ ਹਾਂ ਪ੍ਰੋਫੈਸਰ ਦਰਬਾਰੀ ਲਾਲ ਜੀ ਵੱਲੋਂ ਇਹ ਬਹੁਤ ਹੀ ਵਧੀਆ ਉਪਰਾਲਾ ਹੈ। ਉਹਨਾਂ ਸ਼ਹੀਦਾਂ ਨੂੰ ਯਾਦ ਕੀਤਾ ਜਿਨ੍ਹਾਂ ਨੇ ਸਾਡੇ ਦੇਸ਼ ਦੀ ਆਜ਼ਾਦੀ ਲਈ ਕੁਰਬਾਨੀਆਂ ਦਿੱਤੀਆਂ।
शहीदों की चिताओं पे लगेंगे हर वर्ष मेले, वतन पे मिटने वालों का बाकी यही निशान होगा। 13 ਅਪ੍ਰੈਲ 1919 ਨੂੰ ਜਲਿਆਂ ਵਾਲੇ ਬਾਗ ਵਿੱਚ ਅੰਗਰੇਜ਼ ਸਰਕਾਰ ਵੱਲੋਂ ਖੂਨੀ ਸਾਕਾ ਕੀਤਾ ਗਿਆ ਸੀ। ਇਸ ਖੂਨੀ ਸਾਕੇ ਵਿੱਚ ਜਿਹੜੇ ਪਰਿਵਾਰ ਸ਼ਹੀਦ ਹੋਏ ਸਨ, ਉਹਨਾਂ ਪਰਿਵਾਰਕ ਮੈਂਬਰਾਂ ਵਿੱਚੋਂ ਕੁਝ ਪਰਿਵਾਰਾਂ ਨੂੰ ਅੱਜ ਪ੍ਰੋਫੈਸਰ ਦਰਬਾਰੀ ਲਾਲ ਵੱਲੋਂ ਸਨਮਾਨਿਤ ਕੀਤਾ ਗਿਆ ਅਤੇ ਉਹਨਾਂ ਨੇ ਇਸ ਮੌਕੇ ਨੌਜਵਾਨ ਪੀੜ੍ਹੀ ਨੂੰ ਸੰਦੇਸ਼ ਦਿੱਤਾ ਕਿ ਉਹ ਦੇਸ਼ ਦੀ ਸੇਵਾ ਵਿੱਚ ਅੱਗੇ ਆਉਣ। Amritsar Fastway khabarnama ਲਈ ਕੈਮਰਾਮੈਨ ਭਰਤ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।
ਚੇਅਰਪਰਸਨ ਸਵੀਪ ਕਮ ਵਧੀਕ ਡਿਪਟੀ ਕਮਿਸ਼ਨਰ।